ਇਹ ਖਬਰ Faridkot ਜ਼ਿਲ੍ਹੇ ਦੇ ਪਿੰਡ ਸੁਖਣਵਾਲਾ ਵਿਖੇ ਇੱਕ ਪਤਨੀ ਵੱਲੋਂ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰਨ ਦੇਣ ਦੀ ਜਿਹੜੀ ਘਟਨਾ ਹੋਈ ਸੀ, ਉਸ ਵਿੱਚ ਪੁਲਿਸ ਨੇ ਅੱਜ ਛੇਵੇਂ ਦਿਨ ਇਹਨਾਂ ਦਾ ਤੀਸਰਾ ਸਾਥੀ ਵਿਸ਼ਵਜੀਤ ਕੁਮਾਰ ਵੀ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਹਰਿਆਣੇ ਦੇ ਡੱਬਵਾਲੀ ਦਾ ਰਹਿਣ ਵਾਲਾ ਹੈ। ਪਿੰਡ ਵਾਲੇ ਹਾਲੇ ਵੀ ਇਸ ਗੱਲ ਤੇ ਨਹੀਂ ਖੜ ਰਹੇ। ਉਹਨਾਂ ਦੇ ਅਨੁਸਾਰ ਹਾਲੇ ਵੀ ਇੱਕ ਹੋਰ ਚੌਥਾ ਸਾਥੀ ਵੀ ਇਸ ਦੇ ਵਿੱਚ ਆ, ਜਿਸ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਤੇ ਉਸ ਵੇਲੇ ਤਾਂ ਲੋਕਾਂ ਦੀਆਂ ਧਾਹਾਂ ਨਿਕਲ ਗਈਆਂ ਜਦੋਂ ਗੁਰਵਿੰਦਰ ਦੇ ਪਿਤਾ ਨੇ ਗੁਰਵਿੰਦਰ ਨੂੰ ਨਹਾਉਣ ਤੋਂ ਬਾਅਦ ਉਸਦੇ ਕੱਪੜੇ ਪਾਉਣੇ ਸੀ ਤੇ ਪੱਗ ਦੀ ਪੂਣੀ ਕਰ ਰਿਹਾ ਸੀ, ਕਰਵਾ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਉਹ ਇਸ ਤਰ੍ਹਾਂ ਆਪਣੇ ਪੁੱਤਰ ਦੀ ਪੱਗ ਦੀ ਪੂਣੀ ਕਰਵਾਉਂਦਾ ਸੀ ਤੇ ਸਾਰਿਆਂ ਦੀਆਂ ਉਸ ਵੇਲੇ ਧਾਹਾਂ ਨਿਕਲ ਗਈਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੇ ਪਿੰਡ ਸੁਖਣਵਾਲਾ ਵਿਖੇ ਇੱਕ ਪਤਨੀ ਵੱਲੋਂ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰਨ ਦੇਣ ਦੀ ਜਿਹੜੀ ਘਟਨਾ ਹੋਈ ਸੀ, ਉਸ ਵਿੱਚ ਪੁਲਿਸ ਨੇ ਅੱਜ ਛੇਵੇਂ ਦਿਨ ਇਹਨਾਂ ਦਾ ਤੀਸਰਾ ਸਾਥੀ ਵਿਸ਼ਵਜੀਤ ਕੁਮਾਰ ਵੀ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਹਰਿਆਣੇ ਦੇ ਡੱਬਵਾਲੀ ਦਾ ਰਹਿਣ ਵਾਲਾ ਹੈ। ਤੇ ਇਸ ਦੀ ਇਸ ਕਤਲ ਦੇ ਮਾਮਲੇ ਵਿੱਚ ਇਹ ਭੂਮਿਕਾ ਰਹੀ ਹੈ ਕਿ ਇਹ ਹਰਕੰਵਲਜੀਤ ਸਿੰਘ, ਜਿਹੜਾ ਕਿ ਇਸ ਔਰਤ ਦਾ ਆਸ਼ਿਕ ਸੀ, ਉਸ ਨੂੰ ਕਾਰ ਦੇ ਵਿੱਚ ਲੈ ਕੇ ਆਇਆ ਤੇ ਫਿਰ ਵਾਰਦਾਤ ਨੂੰ ਅੰਜਾਮ ਕਰਨ ਤੋਂ ਬਾਅਦ ਉਸ ਨੂੰ ਵਾਪਸ ਵੀ ਛੱਡ ਕੇ ਆਇਆ ਉਸੇ ਕਾਰ ਤੇ। ਉਸ ਕਾਰ ਦੀ ਸੀਸੀਟੀਵੀ ਕੱਲ੍ਹ ਹੀ ਹੱਥ ਲੱਗੀ ਸੀ, ਪਿੰਡ ਦੇ ਲੋਕਾਂ ਨੇ ਉਹ ਸੀਸੀਟੀਵੀ ਵੀ ਪੱਤਰਕਾਰਾਂ ਨੂੰ ਦਿੱਤੀ ਹੈ ਤੇ ਉਸ ਦੇ ਆਧਾਰ ਤੇ ਪੁਲਿਸ ਨੇ ਹੁਣ ਉਹ ਗੱਡੀ ਵੀ ਰਿਕਵਰ ਕਰ ਲਈ ਹੈ, ਬਰਾਮਦ ਕਰ ਲਈ ਹੈ ਜਿਹੜੀ ਤੇ ਇਹ ਆਏ ਸੀ ਤੇ ਗਏ ਸੀ, ਤੇ ਇਸ ਵਿਸ਼ਵਜੀਤ ਕੁਮਾਰ ਪੀਚਾ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਅਧਿਕਾਰੀਆਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਕਿ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਸਾਰਿਆਂ ਨੇ ਰਲ ਕੇ ਇਸ ਵਾਰਦਾਤ ਨੂੰ ਲੁੱਟ ਦੀ ਵਾਰਦਾਤ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਇਸ ਵਿੱਚ ਕਾਮਯਾਬ ਨਹੀਂ ਹੋ ਸਕੇ ਤੇ ਸਾਰਾ ਭੇਦ ਆ ਜਿਹੜਾ ਉਹ ਖੁੱਲ੍ਹ ਗਿਆ। ਹੁਣ ਇਸ ਮਾਮਲੇ ਵਿੱਚ ਹੁਣ ਤੱਕ ਤਿੰਨ ਗ੍ਰਿਫਤਾਰੀਆਂ ਹੋ ਚੁੱਕੀਆਂ ਤੇ ਇੱਕ ਗੱਡੀ ਜਿਸ ਤੇ ਆਏ ਗਏ ਸੀ ਉਹ ਰਿਕਵਰ ਹੋ ਗਈ ਆ, ਬਰਾਮਦ ਹੋ ਗਈ ਆ ਤੇ ਹਾਲੇ ਹੋਰ ਤਫਤੀਸ਼ ਜਾਰੀ ਹੈ, ਕਿਉਂਕਿ ਪਿੰਡ ਵਾਲੇ ਹਾਲੇ ਵੀ ਇਸ ਗੱਲ ਤੇ ਨਹੀਂ ਖੜ ਰਹੇ। ਉਹਨਾਂ ਦੇ ਅਨੁਸਾਰ ਹਾਲੇ ਵੀ ਇੱਕ ਹੋਰ ਚੌਥਾ ਸਾਥੀ ਵੀ ਇਸ ਦੇ ਵਿੱਚ ਆ, ਜਿਸ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਰਹੀ, ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਤੇ ਉਧਰ ਸੁਖਣਵਾਲਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਮ੍ਰਿਤਕ ਗੁਰਵਿੰਦਰ ਸਿੰਘ ਨੂੰ ਅੱਜ ਅੰਤਿਮ ਵਿਦਾਇਗੀ ਦਿੱਤੀ ਗਈ। ਇਲਾਕੇ ਭਰ ਤੋਂ ਆਏ ਲੋਕ, ਸਾਰਿਆਂ ਦੀਆਂ ਅੱਖਾਂ ਨਮ ਸੀ, ਚਾਹੇ ਉਹ ਬੱਚਾ ਸੀ, ਚਾਹੇ ਬਜ਼ੁਰਗ ਸੀ, ਚਾਹੇ ਔਰਤ ਸੀ। ਤੇ ਉਸ ਵੇਲੇ ਤਾਂ ਲੋਕਾਂ ਦੀਆਂ ਧਾਹਾਂ ਨਿਕਲ ਗਈਆਂ ਜਦੋਂ ਗੁਰਵਿੰਦਰ ਦੇ ਪਿਤਾ ਨੇ ਗੁਰਵਿੰਦਰ ਨੂੰ ਨਹਾਉਣ ਤੋਂ ਬਾਅਦ ਉਸਦੇ ਕੱਪੜੇ ਪਾਉਣੇ ਸੀ ਤੇ ਪੱਗ ਦੀ ਪੂਣੀ ਕਰ ਰਿਹਾ ਸੀ, ਕਰਵਾ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਉਹ ਇਸ ਤਰ੍ਹਾਂ ਆਪਣੇ ਪੁੱਤਰ ਦੀ ਪੱਗ ਦੀ ਪੂਣੀ ਕਰਵਾਉਂਦਾ ਸੀ ਤੇ ਸਾਰਿਆਂ ਦੀਆਂ ਉਸ ਵੇਲੇ ਧਾਹਾਂ ਨਿਕਲ ਗਈਆਂ। ਇਹ ਦ੍ਰਿਸ਼ ਦੇਖ ਕੇ, ਇਹ ਉਸ ਦੀ ਵਿਰਲਾਪ ਦੇਖ ਕੇ ਉਸ ਵੇਲੇ ਕੋਈ ਵੀ ਅੱਖ ਸੀ ਜਿਹੜੀ ਉਹ ਨਮ ਹੋਣੋਂ ਨਹੀਂ ਬਚ ਸਕੀ। Faridkot ਜ਼ਿਲ੍ਹੇ ਦੇ ਪਿੰਡ ਸੁਖਣਵਾਲਾ ਵਿਖੇ।